ਤੇ ਮੈਨੂੰ ਬੜੇ ਮਾਨ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਮੈਨੂੰ ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਆ ਇਥੋਂ ਜਿੰਦੇ ਵੀ ਖੜੇ ਹੋਏ ਆ ਜਿਹੜਾ ਆਪਦੇ ਆਪ ਨੂੰ ਇਥੋਂ ਵੋਟ ਪਾ ਕੇ ਆਏ ਆ ਨਹੀਂ ਸਾਰੇ ਹੀ ਬਾਹਰ ਲਿਆ ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ ਸੋ ਪ੍ਰਾਊਡ ਟੂ ਸੇ ਯੂ ਕੈਨ ਸੇ ਪੂਰੇ ਪੰਜਾਬ ਦੀ ਨਜ਼ਰਾਈ ਦੇ ਕਿੰਦੇ ਵਾਸਤੇ ਲਿਖੀ ਜੀ ਬੜਾ ਸਖਤ ਮੁਕਾਬਲਾ ਮੰਨਿਆ ਜਾ ਕਮ ਕਰਦੇ ਦੀ ਲੱਗ ਮੈਨੂੰ ਵੀ ਇਹੀ ਰਿਹਾ ਸੀ ਪਹਿਲਾਂ ਜੀ ਪਰ ਜੋ ਲੋਕਾਂ ਦੀ ਆਵਾਜ਼ ਆ ਉਸ ਤੋਂ ਐ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੁਣ ਹੀ ਲੱਗ ਰਿਹਾ ਜੀ ਇਹ 23 ਤਰੀਕ ਨੂੰ ਰੈਣਾ ਨਹੀਂ ਮੁਕਾਬਲਾ ਹੁਣ ਤਾਂ 2 ਦਿਨ ਰਹਿ ਗਏ ਜੀ 21 ਤੇ 22 ਅੱਜ ਦਾ ਤਾਂ ਤੁਸੀਂ ਸਭ ਦੇ ਰੋ 5 ਘੰਟੇ ਤਾਂ ਗਏ ਜੀ ਗਿਆ ਪਰ ਇਹ ਇਹ ਰੈਣਾ ਨਹੀਂ ਮੁਕਾਬਲਾ ਸੀ ਤੁਸੀਂ ਇਸ ਤਰ੍ਹਾਂ ਵੀ ਕੰਟੈਸਟ ਕੀਤਾ ਸੀ 22 ਜੀ ਅੰਤ ਤੱਕ ਐਕਤੀ ਡਿਫਰੈਂਸ ਕੀ ਲੱਗ ਰਿਹਾ ਥਾ ਤੁਹਾਨੂੰ ਕੰਫੀਡੈਂਸ ਸਰ ਐਕਤੀ ਨਾ ਸਮਝ ਆ ਗਈ ਲੋਕਾਂ ਨੂੰ ਕਿਉਂਕਿ ਇਥੋਂ ਦੋ ਕੈਂਡੀਡੇਟ ਲੋਕਾਂ ਨੇ ਚੁਣੇ ਸੀ ਜੀ ਪਹਿਲਾਂ ਸਰਦਾਰ ਮਨਪੀਤ ਬਾਦਲ ਚਾਰ ਚਾਰ ਵਾਰੀ ਚੁਣੇ ਉਹ ਵੀ ਨਹੀਂ ਸਾਡੇ ਬਣੇ ਪੱਜ ਗਏ ਫਿਰ ਵੜਿੰਗ ਸਾਹਿਬ ਚੁਣੇ ਉਹ ਵੀ ਨਹੀਂ ਬਣੇ ਪੱਜ ਗਏ ਹੁਣ ਕਹਿੰਦੇ ਆਪ ਦੇ ਨੂੰ ਚੁਣ ਲਓ ਇਸ ਕਰਕੇ ਹੁਣ ਲੋਕ ਇਸ ਗੱਲ ਤੇ ਆਪਣਾ ਬਜਿੱਦ ਹੋਏ ਵੇ ਆ ਕਿ ਅਸੀਂ ਬਾਹਰਲਾ ਕੈਂਡੀਡੇਟ ਨਹੀਂ ਕੋਈ ਆਉਣਾ ਲੈ ਲੈ ਕੇ ਲੋਕਲ ਗਿੱਦੜਵੇ ਦੇ ਰਹਿਣ ਵਾਲਾ ਕੈਂਡੀਡੇਟ ਪਲੱਸ ਸਰਕਾਰ ਦਾ ਕੈਂਡੀਡੇਟ ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਦਾ ਐਮਐਲਏ ਇਹ ਸਾਡਾ ਨਾਰਾ ਸੀ ਇਹ ਵੀ ਇੱਕ ਬੜਾ ਵੱਡਾ ਆਪਣਾ ਫੈਕਟਰ ਸੀ ਪਾਰਟੀ ਪਾਵਰ ਦੇ ਵਿੱਚ ਆ ਇਹ ਵੀ ਇੱਕ ਬੜਾ ਵੱਡਾ ਫੈਕਟਰ ਆ ਪਲੱਸ ਅਕਾਲੀ ਦਲ ਦਾ ਬਾਈਕਾਊਟ ਕਰਨਾ ਔਰ ਸਾਰੀ ਵੋਟ ਅਕਾਲੀ ਦਲ ਦੀ ਮੇਰੇ ਨਾਲ ਸ਼ਿਫਟ ਹੋਣੀ ਆ ਆਮ ਆਦਮੀ ਪਾਰਟੀ ਦੇ ਵਿੱਚ ਇਹ ਵੀ ਇੱਕ ਬਹੁਤ ਵੱਡਾ ਆਪਣਾ ਫੈਕਟਰ ਆ ਕਿ ਸਾਰੇ ਫੈਕਟਰਸ ਜਿੰਨੇ ਵੀ ਆ ਸਾਰੇ ਦੇ ਸਾਰੇ ਮੇਰੇ ਪੱਖ 'ਚ ਹੀ ਬੈਠੇ ਆ ਅੱਜ ਦੀ ਗੱਡੀ ਦਾ ਹਫਤਾ ਇਲੈਕਸ਼ਨ ਵੱਧਣਾ ਆਟੋਮੈਟਿਕ ਆਬਵੀਅਸਲੀ ਉਸ ਚੀਜ਼ ਦਾ ਮੈਨੂੰ ਕੈਂਪੇਨ ਕਰਨ ਦਾ ਵੱਧ ਸਮਾਂ ਮਿਲ ਗਿਆ ਤਿੰਨ ਵਾਰੀ ਰਾਜਾ ਬਣੀ ਇੱਥੋਂ ਵਧਾਇਕ ਰਹੇ ਆ ਉਸ ਤੋਂ ਬਾਅਦ ਲੁਧਿਆਣੇ ਚਲੇ ਗਏ ਲੱਗਦਾ ਉਹ ਚੀਜ਼ ਲੋਕਾਂ ਨੂੰ ਕਿਤੇ ਨਾ ਕਿਤੇ ਨਰਾਜ਼ਗੀ ਦਿਖੀਏ ਤੋਂ ਕਾਫੀ ਨਰਾਜ਼ਗੀ ਆ ਜੀ ਉਸ ਗੱਲ ਦੀ ਉਸ ਗੱਲ ਦੀ ਕਾਫੀ ਨਰਾਜ਼ਗੀ ਆ ਲੋਕਾਂ ਦੇ ਪ੍ਰਤੀ ਵੀ ਜਿਹੜਾ ਵੀ ਆਉਂਦਾ ਇੱਥੇ ਸਾਨੂੰ ਛੱਡ ਕੇ ਭੱਜ ਜਾਂਦਾ ਹੁਣ ਬਾਹਰ ਲੈਣੀ ਚਾਹਨਾ ਇਹ ਬਹੁਤ ਵੱਡੀ ਇੱਕ ਬਹੁਤ ਵੱਡਾ ਫੈਕਟਰ ਆ ਜੀ ਇਸ ਇੱਕ ਚੋਣ ਦਾ ਪਰ ਤੁਸੀਂ ਦੇਖਿਓ ਇਹ ਕੰਮ ਕਰੂਗਾ ਜਿੱਦੋਂ ਸਾਹਿਬ ਜੰਮੀ ਨੇ ਜਿਹੜਾ ਬਿਆਨ ਦਿੱਤਾ ਇੱਥੇ ਆ ਕੇ ਉਹ ਕਿੰਨਾ ਫੈਕਟਰ ਬੰਦੇ ਹੋ ਸੋ ਭਾਈ ਸਾਹਿਬ ਬੜਾ ਸ਼ਰਮਨਾਕ ਬਿਆਨ ਆ ਜੀ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਇਹੋ ਜਿਹਾ ਬਿਆਨ ਐਡੇ ਸੀਨੀਅਰ ਲੀਡਰ ਨੂੰ ਦੇਖੋ ਐਸ ਟਾਈਪ ਦੇ ਜਿਹੜੇ ਲੀਡਰ ਹੁੰਦੇ ਹਨ ਜੀ ਇੱਕ ਲੋਕਾਂ ਦਾ ਰੋਲ ਮਾਡਲ ਹੁੰਦੇ ਆ ਤੇ ਇੱਕ ਰੋਲ ਮਾਡਲ ਹੋਣ ਦੇ ਨਾਤੇ ਤੁਸੀਂ ਐਸੀ ਬਿਆਨਬਾਜ਼ੀ ਕਰਦੇ ਹੋ ਵਿਚ ਇਸ ਵੈਰੀ ਸ਼ੇਮਫੁਲ ਔਰ ਨਾਲ ਤੁਹਾਡੇ ਇੱਕ ਲੇਡੀ ਕੈਂਡੀਡੇਟ ਖੜੀ ਆ ਇਹ ਆਪ ਆਪਣੇ ਤੋਂ ਤਾਂ ਵੈਸੀ ਨਹੀਂ ਇਹੋ ਜੀ ਇਹੋ ਜੀ ਅਲਫਾਜ਼ ਹੀ ਨਹੀਂ ਯੂਜ਼ ਕੀਤੇ ਆਂ ਜਿਹੜੇ ਚੰਨੀ ਸਾਫ ਕਰ ਗਏ ਸਿਰੋ ਜਦ ਕੀ ਉਹਨਾਂ ਨੇ ਕੱਲ ਮਾਫੀ ਮੰਗ ਲਈ ਪਰ ਪਹਿਲਾਂ ਹੀ ਥੋੜਾ ਜਿਹਾ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਸੀ ਜੀ ਜੀ ਭਾਈ ਸਾਹਿਬ ਤੇ ਮੈਨੂੰ ਬੜੇ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਮੈਨੂੰ ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਆ ਕਿਥੋਂ ਜਿੰਦੇ ਵੀ ਖੜੇ ਹੋਏ ਆ ਜਿਹੜਾ ਆਪਦੇ ਆਪ ਨੂੰ ਇਤੋਂ ਵੋਟ ਪਾ ਕੇ ਆਇਆ ਨਹੀਂ ਸਾਰੇ ਹੀ ਬਾਹਰ ਲਿਆ ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ ਸੋ ਪ੍ਰਾਊਡ ਟੂ ਸੇ ਯੂ ਕੈਨ ਸੇ ਪੂਰੇ ਪੂਰੇ ਪੰਜਾਬ ਦੀ ਨਜ਼ਰਾਈ ਦੇ ਕਿੰਦੇ ਬਾਹਰ ਹੋ ਗਏ ਜੀ ਬੜਾ ਸਖਤ ਮੁਕਾਬਲਾ ਮੰਨਿਆ ਜਾ ਸਕਦਾ ਹੈ ਲੱਗ ਮੈਨੂੰ ਵੀ ਇਹੀ ਰਿਹਾ ਸੀ ਪਹਿਲਾਂ ਜੀ ਪਰ ਜੋ ਅਬ ਲੋਕਾਂ ਦੀ ਆਵਾਜ਼ ਆ ਉਸ ਤੋਂ ਐਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੋਣੀ ਲੱਗ ਰਿਹਾ ਜੀ ਇਹ 23 ਤਰੀਕ ਨੂੰ ਰੈਣਾਣੀ ਮੁਕਾਬਲਾ ਹੁਣ ਤਾਂ 2 ਦਿਨ ਰਹਿ ਗਏ ਜੀ 21 ਤੇ 22 ਅੱਜ ਦਾ ਦਾ ਤੁਸੀਂ ਸਬਦਰੋਂ 5 ਘੰਟੇ ਰਹਿ ਗਏ ਜੀ ਗਿਆ ਪਰ ਇਹ ਰੈਣਾਣੀ ਮੁਕਾਬਲਾ ਸੀ ਤੁਸੀਂ 17 ਚ ਵੀ ਕੰਟੈਸਟ ਕੀਤਾ ਸੀ 22 ਚ ਵੀ ਅੰਚੋਰ ਰਹੇ ਐਕਤੀ ਡਿਫਰੈਂਸ ਕੀ ਲੱਗ ਰਿਹਾ ਥਾ ਸਾਨੂੰ ਕੰਫੀਡੈਂਸ ਸਰ ਐਕਤੀ ਨਾ ਸਮਝ ਆ ਗਈ ਲੋਕਾਂ ਨੂੰ ਕਿਉਂਕਿ ਇੱਥੋਂ ਦੋ ਕੈਂਡੀਡੇਟ ਲੋਕਾਂ ਨੇ ਚੁਣੇ ਸੀ ਜੀ ਪਹਿਲਾਂ ਸਰਦਾਰ ਮਨਪੀਤ ਬਾਦਲ ਚਾਰ ਚਾਰ ਵਾਰੀ ਚੁਣੇ ਉਹ ਵੀ ਨਹੀਂ ਸਾਡੇ ਬਣੇ ਪੱਜ ਗਏ ਫਿਰ ਵੜਿੰਗ ਸਾਹਿਬ ਚੁਣੇ ਉਹ ਵੀ ਨਹੀਂ ਬਣੇ ਪੱਜ ਗਏ ਹੁਣ ਕਹਿੰਦੇ ਆਪਦੇ ਨੂੰ ਚੁਣ ਲਓ ਇਸ ਕਰਕੇ ਹੁਣ ਲੋਕ ਇਸ ਗੱਲ ਤੇ ਆਪਣਾ ਬਜਿੱਦ ਹੋਏ ਵੇ ਆ ਕਿ ਅਸੀਂ ਬਾਹਰਲਾ ਕੈਂਡੀਡੇਟ ਨਹੀਂ ਕੋਈ ਆਉਣਾ ਲੈ ਲੈ ਕੇ ਲੋਕਲ ਗਿੱਦੜਵੇ ਦੇ ਰਹਿਣ ਵਾਲਾ ਕੈਂਡੀਡੇਟ ਪਲੱਸ ਸਰਕਾਰ ਦਾ ਕੈਂਡੀਡੇਟ ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਦਾ ਐਮਐਲਏ ਇਹ ਸਾਡਾ ਨਾਰਾ ਸੀ ਇਹ ਵੀ ਇੱਕ ਬੜਾ ਵੱਡਾ ਆਪਣਾ ਫੈਕਟਰ ਸੀ ਪਾਰਟੀ ਪਾਵਰ ਦੇ ਵਿੱਚ ਆ ਇਹ ਵੀ ਇੱਕ ਬੜਾ ਵੱਡਾ ਫੈਕਟਰ ਆ ਪਲੱਸ ਅਕਾਲੀ ਦਲ ਦਾ ਬਾਈਕਆਊਟ ਕਰਨਾ ਔਰ ਸਾਰੀ ਵੋਟ ਅਕਾਲੀ ਦਲ ਦੀ ਮੇਰੇ ਨਾਲ ਸ਼ਿਫਟ ਹੋਣੀ ਆ ਆਮ ਆਦਮੀ ਪਾਰਟੀ ਦੇ ਵਿੱਚ ਇਹ ਵੀ ਇੱਕ ਬਹੁਤ ਵੱਡਾ ਆਪਣਾ ਫੈਕਟਰ ਆ ਕਿ ਸਾਰੇ ਫੈਕਟਰਸ ਜਿੰਨੇ ਵੀ ਆ ਸਾਰੇ ਦੇ ਸਾਰੇ ਮੇਰੇ ਪੱਖ 'ਚ ਹੀ ਬੈਠੇ ਆ ਅੱਜ ਦੀ ਘੜੀ ਤੱਕ ਹਫਤਾ ਇਲੈਕਸ਼ਨ ਵਧਣਾ ਆਟੋਮੈਟਿਕ ਆਬਵੀਅਸਲੀ ਉਸ ਚੀਜ਼ ਦਾ ਮੈਨੂੰ ਕੈਂਪੇਨ ਕਰਨ ਦਾ ਵੱਧ ਸਮਾਂ ਮਿਲ ਗਿਆ ਤਿੰਨ ਵਾਰੀ ਰਾਜਾ ਬਣੀ ਇੱਥੋਂ ਵਿਦਾਇਤ ਰਹੀ ਹੈ ਉਸ ਤੋਂ ਬਾਅਦ ਲੁਧਿਆਣੇ ਚਲੇਗੇ ਲੱਗਦਾ ਉਹ ਚੀਜ਼ ਲੋਕਾਂ ਨੂੰ ਕਿਤੇ ਨਾ ਕਿਤੇ ਨਰਾਜ਼ਗੀ ਦਿਖੀਏ ਤੋਂ کافی ਨਰਾਜ਼ਗੀ ਆ ਜੀ ਉਸ ਕੱਲ ਦੀ ਉਸ ਕੱਲ ਦੀ کافی ਨਰਾਜ਼ਗੀ ਆ ਲੋਕਾਂ ਦੇ ਪ੍ਰਤੀ ਵੀ ਜਿਹੜਾ ਵੀ ਆਉਂਦਾ ਇੱਥੇ ਸਾਨੂੰ ਛੱਡ ਕੇ ਭੱਜ ਜਾਂਦਾ ਹੁਣ ਬਾਹਰ ਲੈਣੀ ਚਾਹੁੰਦਾ ਇਹ ਬਹੁਤ ਵੱਡੀ ਇੱਕ ਬਹੁਤ ਵੱਡਾ ਫੈਕਟਰ ਆ ਜੀ ਇਸ ਇੱਕ ਚੋਣ ਦਾ ਔਰ ਤੁਸੀਂ ਦੇਖਿਓ ਇਹ ਕੰਮ ਕਰੂਗਾ ਜੀ ਚੰਨੀ ਨੇ ਜਿਹੜਾ ਬਿਆਨ ਦਿੱਤਾ ਇੱਥੇ ਆ ਕੇ ਉਹ ਕਿੰਨਾ ਫੈਕਟਰ ਮੰਨਦੇ ਹੋ ਸੋ ਭਾਈ ਸਾਹਿਬ ਬੜਾ ਸ਼ਰਮਨਾਕ ਬਿਆਨ ਆ ਜੀ ਮੈਂ ਤਾਂ ਆਪ ਜੀ ਨੂੰ ਇਹੀ ਕਹੂੰਗਾ ਕਿ ਇਹੋ ਜਿਹਾ ਬਿਆਨ ਐਡੇ ਸੀਨੀਅਰ ਲੀਡਰ ਨੂੰ ਦੇਖੋ ਐਸ ਟਾਈਪ ਦੇ ਜਿਹੜੇ ਲੀਡਰ ਹੁੰਦੇ ਹਨ ਜੀ ਇੱਕ ਲੋਕਾਂ ਦਾ ਰੋਲ ਮਾਡਲ ਹੁੰਦੇ ਆ ਤੇ ਇੱਕ ਰੋਲ ਮਾਡਲ ਹੋਣ ਦੇ ਨਾਤੇ ਤੁਸੀਂ ਐਸੀ ਬਿਆਨਬਾਜ਼ੀ ਕਰਦੇ ਹੋ ਵਿਚ ਇਜ਼ ਵੈਰੀ ਸ਼ੇਮਫੁਲ ਔਰ ਨਾਲ ਤੁਹਾਡੇ ਇੱਕ ਲੇਡੀ ਕੈਂਡੀਡੇਟ ਖੜੀ ਆ ਇਹ ਆਪ ਆਪਣੇ ਤਾਂ ਵੈਸੇ ਨਹੀਂ ਇਹੋ ਜੀ ਇਹੋ ਜਿਹੇ ਅਲਫਾਜ਼ ਹੀ ਨਹੀਂ ਯੂਜ਼ ਕੀਤੇ ਆਂਦੇ ਜਿਹੜੇ ਚੰਨੀ ਸਾਫ ਕਰਕੇ ਤੁਰੋ ਜਦ ਕੀ ਉਹਨਾਂ ਨੇ ਕੱਲ ਮਾਫੀ ਮੰਗ ਲਈ ਪਰ ਪਹਿਲਾਂ ਹੀ ਥੋੜਾ ਜਿਹਾ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਸੀ ਜੀ ਠੀਕ ਹੈ ਜੀ ਜੀ ਭਾਈ ਸਾਹਿਬ